ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ 8 ਦੇ MCQs ਕਰਾਂਗੇ, ਬਹੁ ਵਿਕਲਪੀ ਪ੍ਰਸ਼ਨ ਕਰਾਂਗੇ। ਚਲੋ ਬੱਚੋ, ਸ਼ੁਰੂ ਕਰਦੇ ਹਾਂ। ਪਹਿਲਾ ਸਵਾਲ ਹੈ, ਕਾਪੀ ਦਾ ਪੇਜ ਕਿਸ ਤਰ੍ਹਾਂ ਦੀ ਆਕ੍ਰਿਤੀ ਹੁੰਦੀ ਹੈ? ਦੇਖੋ, ਕਾਪੀ ਦਾ ਪੇਜ ਤੁਸੀਂ ਦੇਖਿਆ ਹੋਣਾ, ਇਸ ਤਰ੍ਹਾਂ ਦਾ ਹੁੰਦਾ ਹੈ। ਇਹਦਾ ਮਤਲਬ ਇਹ ਕਿਹੜੀ ਆਕ੍ਰਿਤੀ ਹੈ? ਇਹ ਬੱਚੋ ਆਕ੍ਰਿਤੀ ਹੈ ਆਪਣੀ ਆਇਤਾਕਾਰ। ਠੀਕ ਹੈ ਬੱਚੋ। ਵਰਗਾਕਾਰ ਕਿਸ ਤਰ੍ਹਾਂ ਦੀ ਹੁੰਦੀ ਹੈ? ਜਿਹਦੀ ਚਾਰੇ ਭੁਜਾਵਾਂ ਬਰਾਬਰ ਹੋਵੇ। ਤ੍ਰਿਕੋਣ ਜਿਹਦੀ ਤਿੰਨ ਭੁਜਾਵਾਂ ਹੋਵੇ ਤੇ ਆਪਾਂ ਪੰਜਭੁਜ ਜਿਹਦੀ ਪੰਜ ਭੁਜਾ ਹੋਵੇ। ਠੀਕ ਹੈ, ਠੀਕ ਹੈ ਬੱਚੋ। ਅੱਗੇ ਦੇਖੋ, ਵਰਗ ਦਾ ਪਰਿਮਾਪ ਕਿੰਨਾ ਹੋਵੇਗਾ ਜੇਕਰ ਵਰਗ ਦੀ ਭੁਜਾ 6 ਸੈਂਟੀਮੀਟਰ ਹੋਵੇ? ਦੇਖੋ, ਵਰਗ ਦਾ ਜੇ ਪਰਿਮਾਪ ਕੱਢਣਾ ਹੁੰਦਾ ਹੈ ਤਾਂ ਆਪਾਂ 4 ਗੁਣਾ ਭੁਜਾ ਹੁੰਦੀ ਹੈ। ਠੀਕ ਹੈ, ਤੇ ਇਹਦਾ ਕੀ ਹੈ? ਇਹਦੀ ਭੁਜਾ ਕਿੰਨੀ ਹੈ? 6 ਹੈ। ਤਾਂ 4 ਗੁਣਾ 6, 6 ਚੌਕ 24। ਠੀਕ ਹੈ, ਤਾਂ ਕਿੰਨਾ ਆ ਗਿਆ ਬੱਚੋ? 24 ਆ ਗਿਆ। ਠੀਕ ਹੈ, ਅੱਗੇ ਦੇਖੋ ਬੱਚੋ, ਵਰਗ ਦੀਆਂ ਚਾਰੇ ਭੁਜਾਵਾਂ ਡੈਸ਼ ਹੁੰਦੀ ਨੇ। ਵਰਗ ਦੀ ਚਾਰੇ ਭੁਜਾਵਾਂ ਕੀ ਹੁੰਦੀ ਬੱਚੋ? ਬਰਾਬਰ ਹੁੰਦੀ ਹੈ। ਠੀਕ ਹੈ, ਅਗਲਾ ਸਵਾਲ ਦੇਖੋ ਬੱਚੋ, ਇੱਕ ਆਇਤ ਦੀ ਲੰਬਾਈ 6 ਮੀਟਰ ਹੈ ਤੇ ਚੌੜਾਈ 4 ਮੀਟਰ ਹੈ, ਤਾਂ ਦੱਸੋ ਆਇਤ ਦਾ ਪਰਿਮਾਪ ਕੀ ਹੋਊਗਾ? ਬੱਚੋ, ਆਇਤ ਦਾ ਪਰਿਮਾਪ ਦਾ ਸੂਤਰ ਕੀ ਹੁੰਦਾ ਹੈ? ਹੁੰਦਾ ਹੈ 2 ਗੁਣਾ ਲੰਬਾਈ ਪਲੱਸ ਚੌੜਾਈ, ਇਹ ਹੁੰਦਾ ਹੈ। ਤਾਂ 2 ਗੁਣਾ ਲੰਬਾਈ ਕਿੰਨੀ ਹੈ ਬੱਚੋ? 6 ਪਲੱਸ 4 ਕਿੰਨਾ ਹੋ ਗਿਆ ਬੱਚੋ? 2 ਗੁਣਾ 10, ਯਾਨੀ ਕਿ 20 ਜਿਹੜਾ ਹੈ ਉਹਦਾ ਸਹੀ ਉੱਤਰ ਹੋਊਗਾ, ਯਾਨੀ ਕਿ 20 ਮੀਟਰ। ਠੀਕ ਹੈ ਬੱਚੋ, ਅੱਗੇ ਦੇਖੋ, ਇੱਕ ਆਇਤਾਕਾਰ ਪਾਰਕ ਦੀ ਲੰਬਾਈ 65 ਮੀਟਰ ਅਤੇ ਚੌੜਾਈ 35 ਮੀਟਰ ਹੈ। ਸੁਰੇਸ਼ ਇਸ ਪਾਰਕ ਦੇ ਦੁਆਲੇ ਚਾਰ ਚੱਕਰ ਕੱਟਦਾ ਹੈ। ਦੱਸੋ ਉਸ ਨੇ ਕਿੰਨੀ ਦੂਰੀ ਤੈਅ ਕੀਤੀ? ਸੂਤਰ ਆਪਾਂ ਉੱਪਰ ਦੇਖ ਲਿਆ ਬੱਚੋ, ਤਾਂ ਕੀ ਹੋਊਗਾ? 2 ਗੁਣਾ 65 ਜਮਾ 35। ਠੀਕ ਹੈ, 2 ਗੁਣਾ 65 ਤੇ 35 ਕਿੰਨਾ ਹੋ ਗਿਆ ਬੱਚੋ? ਇਹ ਹੋ ਗਿਆ 0, 100, ਯਾਨੀ ਕਿ ਆਪਾਂ ਕੀ ਕਹਿ ਸਕਦੇ ਹਾਂ? ਕਿੰਨਾ? 200। ਇੱਕ ਗੇੜਾ ਕੱਟਣ 'ਚ 200 ਮੀਟਰ ਕੱਟ ਰਿਹਾ, ਤਾਂ ਕਿੰਨੇ ਗੇੜੇ ਕੱਟੇ ਨੇ ਉਹਨੇ ਬੱਚੋ? 4। ਤਾਂ ਕੀ ਹੋ ਜਾਊਗਾ? 200 ਗੁਣਾ 4, ਯਾਨੀ ਕਿ 800 ਮੀਟਰ। ਠੀਕ ਹੈ ਬੱਚੋ, ਸੱਸਾ ਜਿਹੜਾ ਆਨਸਰ ਇਹਦਾ ਸਹੀ ਹੈ। ਅੱਗੇ ਦੇਖੋ ਬੱਚੋ, 13 ਸੈਂਟੀਮੀਟਰ ਭੁਜਾ ਵਾਲੇ ਵਰਗ ਦਾ ਖੇਤਰਫਲ। ਖੇਤਰਫਲ ਦਾ ਕੀ ਸੂਤਰ ਹੁੰਦਾ ਹੈ ਬੱਚੋ? ਖੇਤਰਫਲ ਦਾ ਕੀ ਹੁੰਦਾ ਹੈ? ਭੁਜਾ ਗੁਣਾ ਭੁਜਾ, ਹੈ ਨਾ? ਤੇ ਆਪਾਂ 13 ਗੁਣਾ 13, ਯਾਨੀ ਕਿ ਕਿੰਨਾ ਆ ਗਿਆ ਬੱਚੋ? 169 ਜਿਹੜਾ ਹੈ ਇਹਦਾ ਆਨਸਰ ਬਿਲਕੁਲ ਸਹੀ ਆ। ਅੱਗੇ ਦੇਖੋ ਬੱਚੋ, ਇੱਕ ਚਾਰਟ ਦੀ ਲੰਬਾਈ 125 ਸੈਂਟੀਮੀਟਰ ਅਤੇ ਚੌੜਾਈ 8 ਸੈਂਟੀਮੀਟਰ ਹੈ, ਉਸ ਦਾ ਖੇਤਰਫਲ ਕਿੰਨਾ ਹੋਊਗਾ? ਦੇਖੋ ਬੱਚੋ, ਤਾਂ ਕੀ ਹੁੰਦਾ? ਲੰਬਾਈ ਗੁਣਾ ਚੌੜਾਈ ਹੁੰਦਾ ਹੈ, ਲੰਬਾਈ ਗੁਣਾ ਚੌੜਾਈ ਹੁੰਦਾ ਹੈ। ਤਾਂ 125 ਗੁਣਾ 8, 125 ਗੁਣਾ 8 ਕਿੰਨਾ ਹੋਊਗਾ ਬੱਚੋ?
8 ਪੰਜੇ 40, 4 8 ਦੂਣੀ 16 ਤੇ 4 20, 2 8 ਤੇ 2 1000। ਕਿੰਨਾ ਹੋ ਗਿਆ ਬੱਚੋ? 1000 ਵਰਗ ਸੈਂਟੀਮੀਟਰ ਇਹਦਾ ਸਹੀ ਉੱਤਰ ਹੋਊਗਾ। ਅੱਗੇ ਦੇਖੋ ਬੱਚੋ, ਇੱਕ ਆਇਤ ਦੀ ਲੰਬਾਈ ਅਤੇ ਚੌੜਾਈ ਬਰਾਬਰ ਹੋਣ ਤਾਂ ਉਸ ਨੂੰ ਅਸੀਂ ਕੀ ਕਹਾਂਗੇ? ਲੰਬਾਈ ਚੌੜਾਈ ਬਰਾਬਰ ਹੋਊਗੀ ਤਾਂ ਆਪਾਂ ਉਹਨੂੰ ਕੀ ਕਹਾਂਗੇ ਬੱਚੋ? ਉਹਨੂੰ ਆਪਾਂ ਵਰਗ ਕਹਾਂਗੇ। ਠੀਕ ਹੈ। ਭੁਜਾ ਗੁਣਾ ਭੁਜਾ ਕੀ ਹੁੰਦਾ ਬੱਚੋ? ਭੁਜਾ ਗੁਣਾ ਭੁਜਾ ਇੱਕ ਵਰਗ ਦਾ ਖੇਤਰਫਲ ਹੁੰਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਇੱਕ ਆਇਤ ਦਾ ਖੇਤਰਫਲ 96 ਵਰਗ ਸੈਂਟੀਮੀਟਰ ਹੈ। ਜੇਕਰ ਇਸ ਦੀ ਲੰਬਾਈ 12 ਸੈਂਟੀਮੀਟਰ ਹੋਵੇ ਤਾਂ ਚੌੜਾਈ ਕੀ ਹੋਊਗੀ? ਦੇਖੋ, ਖੇਤਰਫਲ ਆਪਾਂ ਨੂੰ 96 ਦਿੱਤਾ ਗਿਆ ਹੈ ਤੇ ਲੰਬਾਈ ਗੁਣਾ ਚੌੜਾਈ ਹੁੰਦੀ ਹੈ। ਆਪਾਂ ਨੂੰ ਬੱਚੋ ਲੰਬਾਈ ਕਿੰਨੀ ਦੇਈ ਹੋਈ ਹੈ? ਲੰਬਾਈ ਆਪਾਂ ਨੂੰ 12 ਦੇਈ ਹੋਈ ਹੈ। ਇੱਧਰ ਗੁਣਾ ਹੈ, ਇੱਧਰ ਆ ਕੇ ਕੀ ਹੋ ਜਾਊਗਾ ਬੱਚੋ? ਇਹ ਭਾਗ 'ਚ ਹੋ ਜਾਊਗਾ, ਤਾਂ ਆਪਣੀ ਚੌੜਾਈ ਆ ਜਾਊਗੀ 12 ਅੱਠੇ 96, ਤੇ ਕੀ ਹੈ ਚੌੜਾਈ ਕੀ ਹੋ ਗਈ ਬੱਚੋ? 8 ਸੈਂਟੀਮੀਟਰ। ਠੀਕ ਹੈ ਬੱਚੋ, ਇਹ ਤੁਹਾਡੇ MCQs ਜਿਹੜੇ ਹੈ ਕੰਪਲੀਟ ਹੋ ਗਏ। ਓਕੇ, thank you ਬੱਚੋ।